ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITY। ਮਾਰ ਦੇ ਮੁਕਾ ਦੇ ਭਾਵੇਂ ਸੂਲੀਆਂ ਤੇ ਟੰਗ। ਇੱਕ ਹੋਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਸ਼ਬਦ ਜਿਹੜਾ ਹੈ ਉਹ ਆਪ ਸਭ ਦੀ ਨਜ਼ਰ ਹੈ, ਜਿੱਥੇ ਮਾਤਾ ਮੀਰਾ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤ ਕਰਨ ਤੋਂ ਰੋਕ ਰਹੀ ਸੀ, ਉੱਥੇ ਬਾਬਲ ਵੀ ਕਿਤੇ ਨਾ ਕਿਤੇ ਮੀਰਾ ਨੂੰ ਰੋਕ ਰਿਹਾ ਸੀ। ਤੇ ਮੀਰਾ ਆਪਣੇ ਬਾਬਲ ਨੂੰ ਇਹ ਕਹਿ ਰਹੀ ਇਸ ਗੀਤ ਰਾਹੀਂ, ਤੁਸੀਂ ਮੇਰੇ ਨਾਲ ਜੋ ਮਰਜ਼ੀ ਕਰੋ, ਪਰ ਮੈਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤ ਕਰਨ ਤੋਂ ਨਾ ਰੋਕੋ। ਕਹਿੰਦੀ ਮੈਨੂੰ ਮਾਰ ਦਿਓ, ਖਤਮ ਕਰ ਦਿਓ, ਮੁਕਾ ਦਿਓ, ਪਰ ਮੈਨੂੰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਦਰਬਾਰ ਤੇ ਜਾਣ ਤੋਂ ਨਾ ਰੋਕਣਾ, ਕਿਉਂਕਿ ਪਾਇਓ ਜੀ ਮੈਂ ਨਾਮ ਰਤਨ ਧਨ ਪਾਇਓ, ਵਸਤ ਅਮੋਲਕ ਦੀ ਮੇਰੇ ਸਤਿਗੁਰ ਕਿਰਪਾ ਕਰ ਅਪਣਾਇਓ, ਪਾਇਓ ਜੀ ਮੈਂ ਨਾਮ ਰਤਨ ਧਨ ਪਾਇਓ। ਮੀਰਾ ਬਾਈ ਜੀ ਦੀ ਬਾਣੀ ਹੈ ਕਿ ਮੈਨੂੰ ਮੇਰੇ ਸਤਿਗੁਰ ਨੇ ਅਜਿਹਾ ਇੱਕ ਨਾਮ ਦਾ ਪਿਆਲਾ ਦਿੱਤਾ ਹੈ ਜਿਸ ਨੂੰ ਪੀ ਕੇ ਮੈਂ ਅਮਰ ਹੋ ਗਈ ਹਾਂ। ਔਰ ਚੰਨਣ ਸਿੰਘ ਜੀ ਨੇ ਕਿਸ ਤਰ੍ਹਾਂ ਲਿਖਿਆ ਹੈ, ਮਾਰੋ ਇੱਕ ਨਜ਼ਰ।
ਮੈਂ ਨੀਵਾਂ ਮੇਰਾ ਸਤਿਗੁਰ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈਆਂ। ਸਦਕੇ ਜਾਵਾਂ ਇਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਮੀਰਾ ਦੀ ਮਾਂ ਨੇ ਹਰੇਕ ਢੰਗ ਨਾਲ ਮੀਰਾ ਨੂੰ ਸਮਝਾ ਕੇ ਦੇਖ ਲਿਆ ਔਰ ਇਹ ਸਾਰੀਆਂ ਗੱਲਾਂ ਮੀਰਾ ਦੀ ਮਾਤਾ ਜੀ ਨੇ ਮੀਰਾ ਦੇ ਪਿਤਾ ਨਾਲ ਕੀਤੀਆਂ ਕਿ ਰਾਜਿਆਂ ਦੀ ਪੁੱਤਰੀ ਹੋਣੇ ਦੇ ਬਾਵਜੂਦ ਮੀਰਾ ਨੇ ਸਾਡੀ ਕੁਲ ਨੂੰ ਦਾਗ ਲਾਉਣ ਦੀ ਕੋਸ਼ਿਸ਼ ਕੀਤੀ। ਨੀਚ ਜਾਤ ਚਮਿਆਰ ਜਾਤੀ ਦਾ ਇਹਨੇ ਗੁਰੂ ਧਾਰਨ ਕਰਕੇ ਸਾਡੇ ਘਰ ਆ ਗਈ ਔਰ ਸਾਰਾ ਹੀ ਜੱਗ ਸਾਨੂੰ ਥੂ ਥੂ ਕਰਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਇਹ ਸਾਰੀਆਂ ਗੱਲਾਂ ਕਹਿ ਕੇ ਮੀਰਾ ਦੇ ਪਿਤਾ ਜੀ ਨੇ ਮੀਰਾ ਨੂੰ ਫਿਰ ਦੁਬਾਰਾ ਕਿਹਾ ਕਿ ਮੀਰਾ, ਤੂੰ ਮੈਨੂੰ ਦੱਸਦੀ ਤਾਂ ਕਿ ਮੈਂ ਤੈਨੂੰ ਮੇਰੇ ਸਮਾਜ ਵਿੱਚ, ਆਪਣੇ ਰਾਜਪੂਤ ਕੁਲ ਵਿੱਚ ਜਿੰਨੇ ਵੀ ਮਹਾਂਪੁਰਸ਼ ਨੇ, ਮੈਂ ਤੈਨੂੰ ਕੋਈ ਚੱਜ ਦਾ ਗੁਰੂ ਬਣਾ ਕੇ ਦੱਸਦਾ। ਮੀਰਾ ਨੇ ਆਪਣੇ ਪਿਤਾ ਜੀ ਨੂੰ ਫੇਰ ਜਵਾਬ ਦਿੱਤਾ, ਕੀ ਕਿਹਾ? ਮਾਰ ਦੇ ਮੁਕਾ ਦੇ ਭਾਵੇਂ ਸੂਲੀਆਂ ਤੇ ਟੰਗ ਬਾਬਲਾ, ਰਵੀ ਦਾਸ ਦਰੋਂ ਨਾ ਮੈਨੂੰ ਮੋੜ। ਧੀ ਮੈਂ ਭਾਵੇਂ ਰਾਜਿਆਂ ਦੀ, ਰਾਜਿਆਂ ਦੀ, ਧੀ ਮੈਂ ਭਾਵੇਂ ਰਾਜਿਆਂ ਦੀ, ਮੇਰੀ ਸੱਚਿਆਂ ਗੁਰਾਂ ਦੇ ਹੱਥ ਡੋਰ। ਉਹ ਮਾਰ ਦੇ ਮੁਕਾ ਦੇ ਭਾਵੇਂ ਸੂਲੀਆਂ ਤੇ ਟੰਗ ਬਾਬਲਾ, ਗੁਰੂ ਰਵਿਦਾਸ ਦਰੋਂ ਨਾ ਮੈਨੂੰ ਮੋੜ। ਦੁੱਧ ਵਿੱਚ ਜ਼ਹਿਰ ਘੋਲ ਕੇ ਮੀਰਾ ਬਾਬਲਾ ਤੂੰ ਮਿੱਠੀ ਸੀ ਮੁਕਾਣੀ। ਦੁੱਧ ਵਿੱਚ ਜ਼ਹਿਰ ਘੋਲ ਕੇ ਮੀਰਾ ਬਾਬਲਾ ਤੂੰ ਮਿੱਠੀ ਸੀ ਮੁਕਾਣੀ। ਹੱਥ ਦੇ ਕੇ ਰੱਖੀ ਗੁਰਾਂ ਨੇ ਤੂੰ ਤੇ ਅਜੇ ਵੀ ਰਮਜ ਨਾ ਜਾਣੀ। ਹੱਥ ਦੇ ਕੇ ਰੱਖੀ ਗੁਰਾਂ ਨੇ ਤੂੰ ਤੇ ਅਜੇ ਵੀ ਰਮਜ ਨਾ ਜਾਣੀ। ਇੱਕ ਹੈ ਸਹਾਰਾ ਉਸ ਦਾ ਮੈਨੂੰ ਹੋਰ ਕੋਈ ਨਾ ਲੋੜ। ਮਾਰ ਦੇ ਮੁਕਾ ਦੇ ਭਾਵੇਂ ਸੂਲੀਆਂ ਤੇ ਟੰਗ ਬਾਬਲਾ, ਗੁਰੂ ਰਵਿਦਾਸ ਦਰੋਂ ਨਾ ਮੈਨੂੰ ਮੋੜ। ਉਹ ਮਾਰ ਦੇ ਮੁਕਾ ਦੇ ਭਾਵੇਂ ਸੂਲੀਆਂ ਤੇ ਟੰਗ ਬਾਬਲਾ, ਗੁਰੂ ਰਵਿਦਾਸ ਦਰੋਂ ਨਾ ਮੈਨੂੰ ਮੋੜ। ਗੁਰੂ ਤੋਂ ਬਗੈਰ ਬਾਬਲਾ ਧੱਕੇ ਵਿੱਚ ਨਰਕਾਂ ਦੇ ਪੈਂਦੇ। ਗੁਰੂ ਤੋਂ ਬਗੈਰ ਬਾਬਲਾ ਧੱਕੇ ਵਿੱਚ ਨਰਕਾਂ ਦੇ ਪੈਂਦੇ। ਮਰ ਜਾਣੇ ਚੰਨ ਦੇ ਵਾਂਗੂ ਦਿਨ ਸੁਹੰਗ ਦਿਨੇ ਰਾਤੀ ਹੀ ਤੂੰ ਬੋਲ। ਮਰ ਜਾਣੇ ਚੰਨ ਦੇ ਵਾਂਗੂ ਸੁਹੰਗ ਬਾਬਲਾ ਦਿਨੇ ਤੂੰ ਰਾਤੀ ਬੋਲ। ਉਹ ਮਾਰ ਦੇ ਮੁੱਕਾ ਦੇ ਭਾਵੇ, ਸੂਲੀਆਂ ਤੇ ਟੰਗ ਬਾਬੁਲਾ, ਰਵਿਦਾਸ ਦਰੋਂ ਨਾ ਮੈਨੂੰ ਮੋੜ। ਉਹ ਮਾਰ ਦੇ ਮੁੱਕਾ ਦੇ ਭਾਵੇ, ਸੂਲੀਆਂ ਤੇ ਟੰਗ ਬਾਬੁਲਾ, ਗੁਰੂ ਰਵਿਦਾਸ ਦਰੋਂ ਨਾ ਮੈਨੂੰ ਮੋੜ। ਧੰਨਵਾਦ ਜੀ ਸੋਤਾ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦਾ, ਜਿਨ੍ਹਾਂ ਨੇ ਇਹ POSU-NAMA ਚੈਨਲ ਚਲਾ ਕੇ ਲੋਕਾਂ ਦੇ ਵਿਚਾਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ power of social unity the team ਸਾਡੇ ਗ੍ਰਹਿ ਵਿਖੇ ਪੁੱਜੀ ਹੈ ਔਰ ਉਹਨਾਂ ਨੇ ਇਹ ਸਾਰਾ ਜੋ ਰਿਕਾਰਡਿੰਗ ਕੀਤੀ ਹੈ। ਔਰ ਮੈਂ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੈਨਲ ਦਾ, POSU-NAMA ਚੈਨਲ ਦਾ ਧੰਨਵਾਦੀ ਹਾਂ ਔਰ ਸੋਹਣ ਸੋਤਾ ਜੀ ਤੁਹਾਡਾ ਵੀ ਧੰਨਵਾਦੀ ਹਾਂ, ਕਿਉਂਕਿ ਇਹ ਜੋ POSU-NAMA ਚੈਨਲ ਹੈ, ਇਹ ਲੋਕਾਂ ਦੀ, ਸਾਡੇ ਸਮਾਜ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਵਿੱਚ ਸਹਾਈ ਹੁੰਦਾ ਹੈ। ਔਰ ਮੈਂ ਇਹ ਉਮੀਦ ਕਰਦਾ ਹਾਂ, ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਫਿਰ ਇੱਕ ਵਾਰ ਮੈਂ ਤੁਹਾਡਾ ਵੀ ਤੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਵੀ, ਜਿਹੜੀ ਵਿਚਾਰਧਾਰਾ ਨੂੰ ਲੈ ਕੇ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ ਤੱਕ ਇਹ ਪਹੁੰਚਾਉਂਦੀ ਹੈ। ਔਰ ਮੈਂ ਫਿਰ ਇੱਕ ਵਾਰ ਤੁਹਾਡੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਤੁਹਾਨੂੰ ਇਹ ਗੀਤ ਕਿਸ ਤਰ੍ਹਾਂ ਦਾ ਲੱਗਾ ਹੈ, ਫੀਡਬੈਕ ਜ਼ਰੂਰ ਦੇਣੀ ਹੈ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।